ਅਸਲ ਮੇ ਜਿਹੜੀ ਸਿੱਧੀ ਜਾਂ ਕੋਈ ਕਿਸੇ ਨੂੰ ਜਾ ਕੇ ਬੇਨਤੀ ਕਰਦਾ ਲਿਖਤੀ, ਉਹਨੂੰ ਤਾਂ ਸੁਣਦਾ ਹੀ ਕੋਈ ਨਹੀਂ। ਇਹ ਤਾਂ ਪ੍ਰਸ਼ਾਸਨ ਨੂੰ ਪਤਾ ਹੀ ਜਦ ਲੱਗਦਾ ਜਦ ਰੌਲਾ ਵੱਡੇ ਪੱਧਰ ਤੇ ਪੈਂਦਾ। ਸਾਨੂੰ ਇਹ ਚਾਹੁੰਦੇ ਨੇ ਵੀ ਅਸੀਂ ਸੜਕਾਂ ਤੇ ਆ ਜਾਈਏ, ਜਿੰਨਾ ਚਿਰ ਆਉਂਦੇ ਨਹੀਂ ਸੁਣਨੀ ਕਿਸੇ ਨੇ ਨਹੀਂ। ਹਾਂ, ਫੇਰ ਕਹਿੰਦੇ ਨੇ ਸਰਕਾਰ ਕਹਿੰਦੀ ਆ ਵੀ ਤੁਸੀਂ ਧਰਨੇ ਲਾਓ, ਫੇਰ ਜ਼ਰੂਰ ਹੱਲ ਕਰ ਲੈਂਦੇ ਨੇ ਉਦੋਂ ਪਹਿਲਾਂ। ਨਗਰ ਕੌਂਸਲ ਮੁਰਦਾਬਾਦ, ਨਗਰ ਕੌਂਸਲ ਖੰਨਾ ਮੁਰਦਾਬਾਦ, ਨਗਰ ਕੌਂਸਲ ਖੰਨਾ ਮੁਰਦਾਬਾਦ।
ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਮੁਰਦਾਬਾਦ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ
ਮੁਰਦਾਬਾਦ। ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। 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 ਪਰ ਇਹਨਾਂ ਨੇ ਗੰਦਾ ਪਾਣੀ ਛੱਡਣ ਕਾਰਨ ਸਾਡੀ ਜਿਹੜੀ ਸੈਫਨ ਆ, ਉਹਦੇ ਇੱਟਾਂ ਵੀ ਖੁਰ ਚੁੱਕੀਆਂ ਨੇ, ਕੈਮੀਕਲ ਨੇ ਉਹਦੇ ਵਿੱਚ। ਕਿਸੇ ਟਾਈਮ ਵੀ ਜਿਹੜੀ ਸੈਫਨ ਆ ਸਾਡੀ, ਇਹ ਢਹਿ ਢੇਰੀ ਹੋ ਸਕਦੀ ਹੈ, ਨਹਿਰ ਟੁੱਟ ਕੇ ਇਹ ਬਹੁਤ ਪਿੰਡਾਂ ਦਾ ਨੁਕਸਾਨ ਕਰ ਸਕਦੀ ਹੈ। ਪਰ ਪ੍ਰਸ਼ਾਸਨ ਦਾ ਇਹਦੇ ਵੱਲ ਕੋਈ ਧਿਆਨ ਨਹੀਂ। ਮੈਂ ਈਓ ਸਾਹਿਬ ਨੂੰ, ਚਰਨਜੀਤ ਸਿੰਘ ਨੂੰ, ਖੰਨਾ ਨੂੰ ਕਈ ਵਾਰੀ ਬੇਨਤੀ ਕਰ ਚੁੱਕਿਆ ਵੀ ਜਿਹੜੇ ਪਾਈਪ ਲੀਕ ਨੇ ਉਹਨਾਂ ਦਾ ਪ੍ਰਬੰਧ ਕਰੋ, ਪਰ ਕੋਈ ਨਹੀਂ ਕਰਦਾ। ਅਸੀਂ ਹੁਣ ਐਨਜੀਟੀ ਦੇ ਦਿੱਲੀ ਕੇਸ ਪਾਇਆ ਇਹ ਪਾਣੀ ਦੇ ਸੰਬੰਧ ਚ। ਆਪਣੇ ਦਿੱਲੀ ਐਨਜੀਟੀ ਤੋਂ ਡਰਦਿਆਂ ਨੇ ਨਗਰ ਕੌਂਸਲ ਆਪਣੇ ਪ੍ਰਦੂਸ਼ਣ ਕੰਟਰੋਲ ਬੋਰਡ ਵਾਲਿਆਂ ਨੇ 2 ਕਰੋੜ 82 ਲੱਖ ਰੁਪਏ ਦਾ ਇਹਨਾਂ ਨੂੰ ਫਾਈਨ ਪਾਇਆ ਨਗਰ ਕੌਂਸਲ ਖੰਨੇ ਨੂੰ, ਪਰ ਉਹ ਇਹਨਾਂ ਨੇ ਭਰਿਆ ਕੋਈ ਨਹੀਂ ਹੈਗਾ ਅਜੇ ਤੱਕ, ਨਾ ਕੋਈ ਰਿਕਵਰੀ ਕਰਵਾ ਰਹੇ ਨੇ ਨਗਰ ਆਪਣੇ ਪੋਲੂਸ਼ਨ।
ਕੋਈ ਸਰਕਾਰ ਨੇ ਨਹੀਂ, ਕਿਸੇ ਸਰਕਾਰ ਨੇ ਨਹੀਂ ਸੁਣਿਆ, ਕੋਈ ਆਮ ਆਦਮੀ ਪਾਰਟੀ।
ਇਹ ਵੀਰੇ ਦੇਖ ਲੈ ਹੁਣ ਜਦ ਕਿਹੜਾ ਗੰਦਾ ਪਾਣੀ ਆ ਆਪਣੇ ਜਿੰਨਾ ਵੀ ਚੱਲ ਰਿਹਾ ਤੁਹਾਡੇ ਸਾਹਮਣੇ ਦਿਖ ਰਿਹਾ ਤੁਹਾਨੂੰ। ਇਹਦੇ ਨਾਲ ਆਪਣੇ 1000 ਦਾ ਪੇੜ 83 ਪੇੜ ਸੁੱਕ ਗਏ ਆਪਣੇ ਸਫੈਦੇ ਨੇ ਜਿਹੜੇ ਇਹ ਤੁਹਾਨੂੰ ਹਾਂਜੀ, ਸਾਹਮਣੇ ਦਿਸ ਰਹੇ ਨੇ।
1083। ਇਹ ਜਿਹੜੇ ਦਿਸ ਰਹੇ ਨੇ ਸਾਹਮਣੇ।
ਜਦੋਂ ਕਹਿੰਦਾ ਇਹ ਆਪਣਾ ਪਾਣੀ ਲੰਘਦਾ, ਇਹਦੇ ਅਗਾਂਹ ਆਪਣੀ ਲਾਈਨ ਵੀ ਲੰਘਦੀ ਹੈ, ਲਾਈਨ ਤੇ ਡਿੱਗ ਜਾਂਦੇ ਨੇ ਕਈ ਵਾਰੀ।
ਲਾਈਨ ਮਤਲਬ ਬਿਜਲੀ ਦੀ?
ਬਿਜਲੀ ਲਾਈਨ ਲੰਘਦੀ ਆਪਣੀ।
ਮੋਟਰਾਂ ਵਾਲੀ।
ਮੋਟਰਾਂ ਵਾਲੀ, ਉਹਦੇ ਉੱਪਰ ਜਾਂ ਡਿੱਗ ਜਾਂਦਾ, ਉਹ ਵੀ ਸਾਨੂੰ ਆਪਦੇ ਨਿੱਜੀ ਪੈਸੇ ਤੇ ਹੀ ਇਕੱਠੇ ਕਰਕੇ ਚੁਕਾਉਣੇ ਚੁਕੂਨੇ ਆ ਮੋਟਰਾਂ ਵਾਲੇ।
ਤਿੰਨ ਚਾਰ ਵਾਰੀ ਜਾਣੀ ਅਸੀਂ ਕਦੇ 10,000 ਕਦੇ 5,000 ਪੈਸੇ ਇਕੱਠੇ ਕਰਕੇ ਲਾਈਨ ਚੁਕਾਈ ਆ।
ਜਾਣੀ ਸੁੱਕਾ ਦਰਖਤ ਹੋਣ ਕਰਕੇ ਉਹ ਗਿਰ ਵੀ ਛੇਤੀ ਆਸਾਨੀ ਨਾਲ ਜਾਂਦਾ ਹੋਏਗਾ ਜੀ।
ਜਦੋਂ ਬਾਈ ਹੁਣ ਗੰਦਾ ਪਾਣੀ ਹੈ, ਇਹਦੇ ਨਾਲ ਜੜ੍ਹਾਂ ਕਮਜ਼ੋਰ ਨੇ, ਕੈਮੀਕਲ ਵਾਲਾ ਪਾਣੀ ਹੈ ਇਹ ਸਾਰਾ, ਮਤਲਬ ਤੁਹਾਨੂੰ ਦਿਖ ਰਿਹਾ ਵੀ ਦਰਖਤ ਡਿੱਗ ਜਾਂਦੇ ਨੇ ਮਾੜੇ ਜਿਹੇ ਪਾਣੀ ਨਾਲੇ, ਕਿਉਂਕਿ ਗੰਦਾ ਪਾਣੀ ਹੈ ਇਹ, ਕੈਮੀਕਲ ਵਾਲਾ ਪਾਣੀ ਆ। ਜਾਂ ਦਰਖਤ ਸੁੱਕ ਗਿਆ ਵੀਰੇ, ਡਿੱਗਣਾ ਹੀ ਆ ਉਹਨੇ ਫਿਰ।
ਦੇਖੋ, ਆਪਣੇ ਗੁਰੂ ਸਾਹਿਬਾਨਾਂ ਨੇ ਵੀ ਇਹ ਗੱਲ ਕਹੀ ਹੈ ਵੀ ਜਿਹੜੀ ਹਵਾ ਔਰ ਪਾਣੀ ਹੈ, ਪਵਨ ਗੁਰੂ ਪਾਣੀ ਪਿਤਾ, ਜਾਣੀ ਐਡਾ ਵੱਡਾ ਦਰਜਾ ਦਿੱਤਾ ਹੈ ਜੀ। ਤੇ ਇਹ ਫਿਰ ਕਿਉਂ ਇੰਨੀ ਬੇਕਦਰੀ ਹੋ ਰਹੀ ਹੈ ਜੀ? ਪਾਣੀ ਦੀ ਵੀ ਹੋ ਰਹੀ ਹੈ, ਹਵਾ ਦੀ ਵੀ ਹੋ ਰਹੀ ਹੈ, ਰੁੱਖਾਂ ਦੀ ਵੀ ਹੋ ਰਹੀ ਹੈ ਜੀ।
ਵੀਰੇ ਗੱਲ ਪਤਾ ਕੀ ਆ, ਆਮ ਬੰਦੇ ਦੀ ਕੋਈ ਸੁਣਵਾਈ ਨਹੀਂ ਇੱਥੇ, ਕੋਈ ਨਹੀਂ ਸੁਣਦਾ ਹੈਗਾ ਆਮ ਬੰਦੇ ਦੀ। ਆਮ ਹੁਣ ਕਹਿਣ ਨੂੰ ਤਾਂ ਹੁਣ ਵੀ ਆਮ ਆਦਮੀ ਪਾਰਟੀ ਸਰਕਾਰ ਆ, ਦੱਸੋ ਕਿਹੜਾ ਸੁਣਦਾ। ਸਾਡੇ MLA ਹਲਕਾ ਪਾਇਲ ਨੂੰ ਅਸੀਂ ਕਈ ਵਾਰੀ ਬੇਨਤੀ ਕਰ ਚੁੱਕੇ ਹਾਂ ਆ ਗੰਦੇ ਪਾਣੀ ਬਾਰੇ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ ਅੱਜ ਤੱਕ, ਹਾਲੇ ਤੱਕ ਕੋਈ ਨਹੀਂ ਸਾਡਾ ਆ ਕੇ ਦੁੱਖ ਦਰਦ ਪੁੱਛਦਾ ਵੀ ਇੱਥੇ ਬੰਦੇ ਰਹਿੰਦੇ ਨੇ ਕਿ ਜਾਨਵਰ ਰਹਿੰਦੇ ਨੇ। ਬਾਕੀ ਇਹ ਜਿਹੜਾ ਆਪਣਾ ਜਿੰਨਾ ਵੀ ਆ ਤੁਹਾਨੂੰ ਜੰਗਲ ਦਿਖ ਰਿਹਾ, ਇਹਦੇ ਹੁਣ ਦੇਖ ਲਓ ਇੱਥੇ ਕੋਈ ਤੁਹਾਨੂੰ ਪੰਛੀ ਨਹੀਂ ਦਿੰਦਾ ਹੈਗਾ ਇਸ ਟਾਈਮ। ਅੱਗੇ ਇੱਥੇ ਮਤਲਬ ਹਰੇ ਜਦੋਂ ਜੰਗਲ ਹਰਾ ਭਰਾ ਹੁੰਦਾ ਸੀ ਇਹ, ਇੱਥੇ ਬਹੁਤ ਮੋਰ ਹੋਰ ਜਾਨਵਰ ਛੋਟੇ ਮੋਟੇ ਜਿਵੇਂ ਹਿਰਨ ਹੋ ਗਏ, ਰੋਜ਼ ਵੀ ਫਿਰਦੇ ਰਹਿੰਦੇ ਸੀਗੇ। ਹੁਣ ਤੁਸੀਂ ਦੇਖ ਲਓ ਇੱਥੇ ਕੋਈ ਜਾਨਵਰ ਨਹੀਂ ਹੈਗਾ ਜੀ ਇਸ ਟਾਈਮ।
ਦੇਖੋ, ਜਦੋਂ ਪੰਛੀ ਨੇ ਜੀ, ਉਹਨਾਂ ਨੂੰ ਆਲ੍ਹਣਾ ਪਾਉਣ ਵਾਸਤੇ ਦਰਖਤ ਜਿਹੜੇ ਨੇ ਉਹ ਜੀ ਸਾਰੇ ਸੁੱਕੇ ਪਏ ਨੇ, ਤਾਂ ਫਿਰ ਨੈਚੁਰਲੀ ਹੈ ਜੀ ਪੰਛੀਆਂ ਦਾ ਵੀ ਤਾਂ ਬਾਕੀ ਜਿਹੜੇ ਜਾਨਵਰ ਨੇ ਜੀ ਉਹ ਵੀ ਬਹੁਤ ਮਰਦੇ ਹੋਣਗੇ, ਕਿਉਂਕਿ ਪਾਣੀ ਫਿਰ ਜਾਨਵਰ ਪੀਂਦਾ ਹੋਊਗਾ ਜੀ, ਗੰਦਾ ਪਾਣੀ ਹੈ ਜੀ।
ਗੰਦੇ ਪਾਣੀ ਆ ਵੀਰੇ, ਪਿਛਲੇ ਸਾਲ ਤੁਹਾਨੂੰ ਦਿਖਾ ਆਂਦੇ, ਹੁਣ ਤਾਂ ਚਲੋ ਇਹ ਹੈ ਨਹੀਂ ਇੱਥੇ, ਬਹੁਤ ਮੱਛੀਆਂ ਮਰ ਗਈਆਂ ਸੀ ਜਦੋਂ ਪਤਾ ਨਹੀਂ ਇਹਨਾਂ ਨੇ ਕੀ ਛੱਡਤਾ ਸੀ ਪਾਣੀ 'ਚ, ਪਤਾ ਨਹੀਂ ਕੀ ਆਇਆ। ਮੱਛੀਆਂ ਹੁਣ ਹੈ ਹੀ ਨਹੀਂ ਵੀਰੇ, ਅੱਗੇ ਫਿਰਦੀਆਂ ਰਹਿੰਦੀਆਂ ਤਕਰੀਬਨ ਪਾਣੀ 'ਚ। ਬਾਕੀ ਹੁਣ ਜਾਨਵਰ ਤਾਂ ਇੱਥੇ ਹੈ ਹੀ ਨਹੀਂ ਯਾਰ ਕੋਈ, ਹੁਣ ਦਿਖਾਂ ਕਿੱਥੋਂ ਮਰੇ ਨਾ, ਖਤਮ ਹੋ ਗਈ ਕਹਾਣੀ। ਇਹ ਕਿਹੜਾ ਅੱਜ ਦੀ ਆ, ਹੁਣ 2021 ਤੋਂ 2007 ਤੋਂ ਇਹ ਪਾਣੀ ਚੱਲਿਆ ਆ ਰਿਹਾ, ਇੰਨਾ ਗੰਦਾ ਪਾਣੀ। ਹੁਣ 14 ਸਾਲ ਹੋ ਗਏ, ਹੁਣ ਜਾਨਵਰ ਇੱਥੇ ਕਿੱਥੇ ਰਹੇ ਨੇ ਵੀਰੇ, ਉਹ ਤਾਂ ਖਤਮ ਹੋ ਗਏ।
ਅਸੀਂ ਸਾਰੇ ਤੁਹਾਡਾ ਪਿੰਡ ਵਾਲਿਆਂ ਦਾ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ ਜੀ, ਤੇ ਇੱਕ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ, ਤੁਸੀਂ ਇਸ ਮਸਲੇ ਦੇ ਬਾਰੇ 'ਚ, ਗੰਭੀਰਤਾ ਦੇ ਬਾਰੇ 'ਚ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕਿਉਂ ਨਾਅਰੇ ਲਾਉਣ ਵਾਸਤੇ ਮਜਬੂਰ ਹੋਏ ਹੋ?
ਇਹ ਲਖਵੀਰ ਜੀ, ਜਿਹੜਾ ਪਾਣੀ ਛੱਡਿਆ ਨਗਰ ਕੌਂਸਲ ਖੰਨੇ ਨੇ, ਗੰਦਾ ਪਾਣੀ ਲਿਆ ਕੇ ਸਾਡੀ ਸਾਈਫਨ ਦੇ ਵਿੱਚ ਪਾਤਾ ਸੰਨ 2007 ਦੇ ਵਿੱਚ। ਉਹ ਤੋਂ ਬਾਅਦ ਚ 2021 ਦੇ 19 ਦੇ ਵਿੱਚ ਇਹਨਾਂ ਨੇ ਪਾਈਪਾਂ ਪਾਤੀਆਂ, ਜਦ ਕਿ ਜਿਹੜੀ ਸਾਈਫਨ ਆ ਇਹ ਬਰਸਾਤੀ ਪਾਣੀ ਵਾਸਤੇ, ਨਾ ਕਿ ਗੰਦੇ ਪਾਣੀ ਵਾਸਤੇ। ਇਹ ਅੰਗਰੇਜ਼ਾਂ ਨੇ ਜਿਹੜਾ ਬਣਾਈ ਆ ਸਾਈਫਨ ਵੀ ਬਰਸਾਤੀ ਪਾਣੀ ਦਾ ਪਾਣੀ ਜਿਹੜਾ ਨਿਕਲ ਜਾਵੇ, ਸਾਡੇ ਪਿੰਡਾਂ ਵਗੈਰਾ ਦਾ ਨੁਕਸਾਨ ਨਾ ਹੋਵੇ। ਪਰ ਇਹਨਾਂ ਨੇ ਗੰਦਾ ਪਾਣੀ ਛੱਡਣ ਕਾਰਨ ਸਾਡੀ ਜਿਹੜੀ ਸਾਈਫਨ ਆ ਉਹਦੇ ਇੱਟਾਂ ਵੀ ਖੁਰ ਚੁੱਕੀਆਂ ਨੇ, ਕੈਮੀਕਲ ਨੇ ਉਹਦੇ ਵਿੱਚ। ਕਿਸੇ ਟਾਈਮ ਵੀ ਜਿਹੜੀ ਸਾਈਫਨ ਆ ਸਾਡੀ ਇਹ ਢਹਿ ਢੇਰੀ ਹੋ ਸਕਦੀ ਹੈ, ਨਹਿਰ ਟੁੱਟ ਕੇ ਇਹ ਬਹੁਤ ਪਿੰਡਾਂ ਦਾ ਨੁਕਸਾਨ ਕਰ ਸਕਦੀ ਹੈ। ਪਰ ਪ੍ਰਸ਼ਾਸਨ ਦਾ ਇਹਦੇ ਵੱਲ ਕੋਈ ਧਿਆਨ ਨਹੀਂ। ਮੈਂ ਈਓ ਸਾਹਿਬ ਨੂੰ, ਚਰਨਜੀਤ ਸਿੰਘ ਨੂੰ, ਖੰਨਾ ਨੂੰ ਕਈ ਵਾਰੀ ਬੇਨਤੀ ਕਰ ਚੁੱਕਿਆ ਵੀ ਜਿਹੜੇ ਪਾਈਪ ਲੀਕ ਨੇ ਉਹਨਾਂ ਦਾ ਪ੍ਰਬੰਧ ਕਰੋ, ਪਰ ਕੋਈ ਨਹੀਂ ਕਰ ਰਿਹਾ ਪ੍ਰਬੰਧ, ਬਿਲਕੁਲ ਨਹੀਂ ਕਰ ਰਿਹਾ ਕੋਈ।
ਥੋੜ੍ਹਾ ਹੋਰ ਦੱਸੋ ਜੀ, ਤੁਸੀਂ ਦੱਸੋ ਜੀ ਮੈਟਰ ਦੇ ਬਾਰੇ 'ਚ।
ਇਹ ਜੀ ਜਿਹੜਾ ਗੰਦਾ ਪਾਣੀ ਹੈ ਜੀ, ਇਹ ਖੰਨੇ ਤੋਂ ਆ ਰਿਹਾ ਜੀ, ਤੁਹਾਨੂੰ ਦਿਖ ਰਿਹਾ। ਇਹਦਾ ਜਦੋਂ ਇਹ ਇਕੱਲਾ ਪਾਣੀ ਨਹੀਂ ਆ ਰਿਹਾ ਜੀ, ਇਹਦੇ ਵਿੱਚ ਗਾਦ ਵੀ ਆ ਰਹੀ ਆ, ਕੈਮੀਕਲ ਵੀ ਆ ਰਹੇ ਨੇ। ਹੋਰ ਤੁਹਾਡੇ ਸਾਹਮਣੇ ਇਹ ਦੇਖੋ ਸਾਡੇ ਕਿੰਨਾ ਗੰਦ ਪਿਆ ਪਿਆ ਜੀ ਇੱਧਰ ਨੂੰ।
ਹਾਂਜੀ, ਮੈਂ ਵੀਡੀਓ ਬਣਾਈ ਹੈ ਜੀ ਉਹਦੀ।
ਉਹ ਬਸ ਇਹਦਾ ਇਹੀ ਕਹਿਣਾ ਚਾਹੁੰਦਾ ਜੀ, ਇਹਦਾ ਹੱਲ, ਮਸਲੇ ਹੱਲ ਕਰਨਾ ਚਾਹੀਦਾ ਜੀ। ਸਾਡੇ ਪਿੰਡ ਦੇ ਵਿੱਚ ਹਜ਼ਾਰਾਂ ਮਰੀਜ਼ ਕੈਂਸਰ ਦੇ ਨਹੀਂ, ਦੇਖ ਲਓ ਆ ਕੇ। ਇਹ ਦੂਈ ਸਾਈਡ ਜਿਹੜਾ ਪਾਣੀ ਜਿੱਧਰਲੀ ਸਾਈਡ ਜਾ ਰਹੇ, ਉਧਰ ਸਾਡੇ ਹਜ਼ਾਰਾਂ ਦਰਖਤ ਸੁੱਕ ਗਏ ਜੀ, ਸਾਡਾ ਜੰਗਲ ਸੁੱਕ ਗਿਆ। ਉਹ ਤੁਸੀਂ ਬਕਾਇਦਾ ਬਾਅਦ ਚੋਂ ਦੇਖ ਲਿਓ ਜੀ ਉੱਧਰ ਜਾ ਕੇ।
ਜਿਵੇਂ ਸਰਦਾਰ ਜੀ ਨੇ ਦੱਸਿਆ ਹੈ ਜੀ ਵੀ 2007 ਦੇ ਵਿੱਚ ਤਕਰੀਬਨ ਸਟਾਰਟਿੰਗ ਹੋਈ ਸੀ, ਉਸ ਟਾਈਮ ਤੁਸੀਂ ਆਪਣੀ ਆਵਾਜ਼ ਕਿਉਂ ਨਹੀਂ ਬੁਲੰਦ ਕੀਤੀ?
ਅਸੀਂ ਚਾਰਾਜੋਈਆਂ ਕੀਤੀਆਂ ਨੇ ਜੀ, ਡੀਸੀ ਸਾਹਿਬ ਲੁਧਿਆਣਾ ਨੂੰ ਵੀ ਐਪਲੀਕੇਸ਼ਨ ਦਿੱਤੀ ਹੈ ਸਾਡੀ, ਪਰ ਕੋਈ ਸੁਣਵਾਈ ਨਹੀਂ ਹੋਈ ਹੈਗੀ। 2007 ਦੇ ਵਿੱਚ ਮੈਂ ਖੁਦ ਦਿੱਤੀ ਐਪਲੀਕੇਸ਼ਨ ਸਰਪੰਚ ਤੋਂ ਸਾਈਨ ਕਰਵਾ ਕੇ, ਦਰਸ਼ਨ ਕੌਰ ਤੋਂ, ਉਸ ਵੇਲੇ ਸਰਪੰਚ ਸੀ ਦਰਸ਼ਨ ਕੌਰ, ਪਰ ਉਹ ਕਿਸੇ ਨੇ ਨਹੀਂ ਕੋਈ ਕਾਰਵਾਈ ਕੀਤੀ। ਵੀਡੀਓ ਦਫ਼ਤਰ 'ਚ ਪਈ ਆ ਸਾਡੀ ਜਿਹੜੀ ਸ਼ਿਕਾਇਤ ਆ, ਉਹ ਵੀਡੀਓ ਦਫ਼ਤਰ 'ਚ ਪਈ ਆ।
ਥੋੜ੍ਹਾ ਜਿਹਾ ਹੋਰ ਦੱਸੋ, ਤੁਸੀਂ ਹੋਰ ਕੀ ਕੀ ਕੋਸ਼ਿਸ਼ਾਂ ਕੀਤੀਆਂ ਨੇ, ਹੋਰ ਦੱਸੋ ਥੋੜ੍ਹਾ ਜਿਹਾ।
ਅਸੀਂ ਹੁਣ ਐਨਜੀਟੀ ਦੇ ਦਿੱਲੀ ਕੇਸ ਪਾਇਆ ਇਹ ਪਾਣੀ ਦੇ ਸੰਬੰਧ 'ਚ। ਆਪਣੇ ਦਿੱਲੀ ਐਨਜੀਟੀ ਤੋਂ ਡਰਦਿਆਂ ਨੇ ਨਗਰ ਕੌਂਸਲ ਆਪਣੇ ਪੋਲਿਊਸ਼ਨ ਕੰਟਰੋਲ ਬੋਰਡ ਵਾਲਿਆਂ ਨੇ 2 ਕਰੋੜ 82 ਲੱਖ ਰੁਪਏ ਦਾ ਇਹਨਾਂ ਨੂੰ ਫਾਈਨ ਪਾਇਆ ਨਗਰ ਕੌਂਸਲ ਖੰਨੇ ਨੂੰ, ਪਰ ਉਹ ਇਹਨਾਂ ਨੇ ਭਰਿਆ ਕੋਈ ਨਹੀਂ ਹੈਗਾ ਅਜੇ ਤੱਕ, ਨਾ ਕੋਈ ਰਿਕਵਰੀ ਕਰਵਾ ਰਹੇ ਨੇ ਨਗਰ ਆਪਣੇ ਪੋਲਿਊਸ਼ਨ ਕੰਟਰੋਲ ਬੋਰਡ ਵਾਲੇ। ਸਿਰਫ ਬਸ ਉਹ ਲੈਟਰ ਕੱਢਿਆ ਹੋਇਆ, ਜਦ ਕਿ ਜਿਹੜਾ ਟਾਈਮ ਪੀਰੀਅਡ ਆ ਉਹ ਵੀ ਖਤਮ ਹੋ ਚੁੱਕਿਆ। 15 ਦਿਨ ਦਾ ਟਾਈਮ ਦਿੱਤਾ ਸੀਗਾ ਵੀ 15 ਦਿਨ ਦੇ ਵਿੱਚ ਵਿੱਚ ਤੁਸੀਂ ਆਪਦੇ 2 ਕਰੋੜ 82 ਲੱਖ ਰੁਪਏ ਜਮ੍ਹਾਂ ਕਰਵਾਓ, ਪਰ ਕੋਈ ਨਹੀਂ ਕਰਵਾਇਆ ਕਿਸੇ ਨੇ ਪੈਸਾ ਅਜੇ ਤੱਕ।
ਪੋਲਿਊਸ਼ਨ ਬੋਰਡ ਦੀ ਅਗਰ ਆਪਾਂ ਗੱਲ ਕਰਦੇ ਹਾਂ, ਆਪਾਂ ਕਿਹੜੇ ਕਿਹੜੇ ਅਧਿਕਾਰੀਆਂ ਨਾਲ ਔਰ ਕਦੋਂ ਕਦੋਂ ਆਪਣੇ ਰਿਕੁਐਸਟ ਦੇ ਬਾਰੇ ਚ ਮਿਲ ਚੁੱਕੇ ਹਾਂ ਜੀ?
ਇਹ ਐਕਸੀ ਸਾਹਿਬ ਨੂੰ ਮਿਲ ਚੁੱਕੇ ਆ, ਚੇਅਰਮੈਨ ਸਾਹਿਬ ਨੂੰ ਮਿਲ ਚੁੱਕੇ ਆ ਤੇ ਐਸਡੀਓ ਸਾਹਿਬ ਤੋਂ ਮਿਲਦੇ ਰਹਿੰਦੇ ਆ ਜੀ, ਪਰ ਕੋਈ ਨਹੀਂ।
ਕੀ ਰਿਕੁਐਸਟ ਕਰਦੇ ਹੋ ਤੁਸੀਂ ਉਹਨਾਂ ਕੋਲ?
ਅਸੀਂ ਇਹੀ ਰਿਕੁਐਸਟ ਕਰਦੇ ਹਾਂ, ਜਿਹੜਾ ਪਾਣੀ ਆ ਗੰਦਾ ਪਾਣੀ, ਇਹ ਗੰਦਾ ਪਾਣੀ ਬਿਲਕੁਲ ਇੱਥੋਂ ਬੰਦ ਕਰਕੇ ਇਹ ਖੇਤਾਂ ਨੂੰ ਯੂਜ਼ ਕਰਨ। ਇਹ ਖੇਤਾਂ ਵਾਸਤੇ ਜਾਂ ਟ੍ਰੀਟਮੈਂਟ ਪਲਾਂਟ ਹੀ ਲਾ ਲਿਆ ਇਹਨਾਂ ਨਗਰ ਕੌਂਸਲ ਖੰਨੇ ਨੇ, ਤਾਂ ਪਾਣੀ ਇੱਥੇ ਕਿਉਂ ਛੱਡ ਰਹੇ ਨੇ ਗੰਦਾ? 17 ਕਿਲੋਮੀਟਰ ਲੈ ਕੇ ਦੂਰ ਛੱਡਿਆ ਹੋਇਆ ਪਾਣੀ, ਇਹਦਾ ਕੋਈ ਬਣਦਾ ਨਹੀਂ, ਮਤਲਬ ਨਹੀਂ ਬਣਦਾ ਕੋਈ।
ਜਦੋਂ ਤੁਸੀਂ ਉੱਚ ਅਧਿਕਾਰੀਆਂ ਦੇ ਪਾਸ ਆਪਣੀ ਰਿਕੁਐਸਟ ਰੱਖਦੇ ਹੋ ਤਾਂ ਉੱਚ ਅਧਿਕਾਰੀਆਂ ਵੱਲੋਂ ਕੀ ਤੁਹਾਨੂੰ ਭਰੋਸਾ ਦਿੱਤਾ ਜਾਂਦਾ ਜੀ?
ਉੱਚ ਅਧਿਕਾਰੀ ਕੋਈ ਗੋਲ ਮੋਲ ਗੱਲਾਂ ਕਰਦੇ ਨੇ, ਕੁਛ ਨਹੀਂ ਕਰ ਰਹੇ, ਅਸੀਂ ਕਰ ਰਹੇ ਹਾਂ ਜੀ, ਅਸੀਂ ਕਰ ਰਹੇ ਹਾਂ, ਅਸੀਂ ਉਹਨੂੰ ਸੈਫਨ ਤੋਂ ਪਾਰ ਲੰਘਾ ਰਹੇ ਹਾਂ, ਤੁਹਾਡੇ ਪਿੰਡ ਦਾ ਅਸੀਂ ਪਾਣੀ ਉੱਧਰ ਕੱਢ ਰਹੇ ਹਾਂ, ਪਰ ਕੋਈ ਨਹੀਂ ਕੱਢ ਰਿਹਾ ਜੀ ਪਾਣੀ।
ਜਦੋਂ ਤੁਸੀਂ ਦੱਸਦੇ ਹੋ ਉਹਨਾਂ ਨੂੰ ਵੀ ਖੇਤੀ ਦੇ ਵਾਸਤੇ ਯੂਜ਼ ਹੋ ਸਕਦਾ ਪਾਣੀ, ਜਦ ਕਿ ਕਰੋੜਾਂ ਰੁਪਏ ਸਰਕਾਰ ਵੱਲੋਂ ਉੱਪਰੋਂ ਭੇਜੇ ਜਾਂਦੇ ਨੇ ਤੇ ਸੀਵਰੇਜ ਟਰੀਟਮੈਂਟ ਪਲਾਂਟ ਲਾਏ ਜਾਂਦੇ ਨੇ, ਵੀ ਤੁਸੀਂ ਇਹਨੂੰ ਪਾਣੀ ਨੂੰ ਕਿਸੇ ਪ੍ਰਕਾਰ ਯੂਜ਼ ਦੇ ਵਿੱਚ ਲਿਆਓ, ਖੇਤਾਂ ਦੇ ਵਿੱਚ ਯੂਜ਼ ਕਰਨਾ ਚਾਹੀਦਾ ਪਾਣੀ, ਉਸ ਵਧੀਆ ਕੁਆਲਿਟੀ ਦੇ ਵਿੱਚ ਹੋਣਾ ਚਾਹੀਦਾ, ਤਾਂ ਕੀ ਜਵਾਬ ਦਿੰਦੇ ਨੇ ਜੀ ਅਧਿਕਾਰੀ ਸਾਹਿਬਾਨ?
ਅਧਿਕਾਰੀ ਕਹਿੰਦੇ ਨੇ ਸਾਡਾ ਯੂਜ਼ ਕਰ ਰਹੇ ਨੇ ਜੀ, ਸਾਡੇ ਕਈ ਪਿੰਡਾਂ ਨੂੰ ਪਾਣੀ ਲੱਗਿਆ ਹੋਇਆ, ਪਰ ਕਿਤੇ ਨਹੀਂ ਪਾਣੀ ਨਾ ਲਾਇਆ। ਇਹ ਬਿਲਕੁਲ ਝੂਠ ਆ ਉਹਨਾਂ ਸਾਰਾ।
ਤੇ ਹੋਰ ਤੁਸੀਂ ਆਪਣੇ ਇਸ ਸਮੱਸਿਆ ਦੇ ਬਾਰੇ ਦੇ ਵਿੱਚ ਦੱਸੋ ਸਾਨੂੰ ਵੀ ਇਹ ਸਮੱਸਿਆ ਕਿਹੜੇ ਕਿਹੜੇ ਪਿੰਡ ਪੀੜਤ ਨੇ ਜੀ ਔਰ ਕਿੰਨੇ ਪਿੰਡ ਪੀੜਤ ਨੇ ਜੀ ਇਸ ਸਮੱਸਿਆ ਤੋਂ?
ਇਹ ਪਾਣੀ ਦੇ ਨਾਲ ਲਸਾੜੇ ਦੋਨੋਂ ਲਸਾੜੇ, ਲਸਾੜਾ ਲੱਖੋਵਾਲ, ਲਸਾੜਾ ਪੋਲੇਵਾਸ, ਰੱਬੋਂ ਤੇ ਹੋ ਗਿਆ ਜ਼ੁਲਮਗੜ੍ਹ ਹੋ ਗਿਆ, ਜਰਗ ਹੋ ਗਿਆ, ਦੀਵਾ ਹੋ ਗਿਆ, ਜਲਾਜਣ ਹੋ ਗਿਆ, ਜਰਗੜੀ ਤਾਂ ਹੈ, ਸਾਡਾ ਪਿੰਡ ਤਾਂ ਹੈ ਜਰਗੜੀ, ਸਾਡਾ ਪਿੰਡ ਜਰਗੜੀ।
ਸਾਡਾ ਪਿੰਡ ਜਰਗੜੀ ਹੋ ਗਿਆ ਜੀ।
ਜਿਵੇਂ ਤੁਸੀਂ ਦੱਸ ਰਹੇ ਹੋ ਵੀ 2007 ਤੋਂ ਤਕਰੀਬਨ ਮਾਮਲਾ ਇਹ ਜੋ ਦਿੱਕਤ ਪਰੇਸ਼ਾਨੀ ਹੈ, ਇਹਦੇ ਨਾਲ ਕੀ ਸਮੱਸਿਆਵਾਂ ਤੁਹਾਨੂੰ ਦਰਪੇਸ਼ ਆ ਰਹੀਆਂ ਨੇ ਪਿੰਡ ਵਾਲਿਆਂ ਨੂੰ ਔਰ ਹੋਰਨਾਂ ਪਿੰਡ ਵਾਲਿਆਂ ਨੂੰ?
ਸਾਡਾ ਜਿਹੜਾ ਧਰਤੀ ਹੇਠਲਾ ਪਾਣੀ ਆ, ਉਹ ਬਹੁਤ ਪੋਲੂਸ਼ਨ ਹੋ ਚੁੱਕਿਆ, ਬਹੁਤ ਗੰਦਾ ਹੋ ਚੁੱਕਿਆ, ਜਿਹਦੇ ਨਾਲ ਕੈਂਸਰ ਦੇ ਮਰੀਜ਼ ਸਾਡੇ ਕਈ ਬਹੁਤ ਡੈਥਾਂ ਹੋ ਚੁੱਕੀਆਂ ਨੇ, ਕਈ ਜੂਝ ਰਹੇ ਨੇ ਬਿਮਾਰੀ ਨਾਲ, ਕਾਲਾ ਪੀਲੀਆ ਹੋ ਗਿਆ, ਆਪਣੇ ਜਿਗਰ ਦੇ ਰੋਗ ਹੋ ਗਏ, ਪਰ ਕੋਈ ਧਿਆਨ ਨਹੀਂ ਦਿੰਦਾ ਹੈਗਾ ਡਿਪਾਰਟਮੈਂਟ।
ਤੁਸੀਂ ਇਹਨਾਂ ਸਮੱਸਿਆਵਾਂ ਬਾਰੇ ਅਧਿਕਾਰੀਆਂ ਨੂੰ ਦੱਸਦੇ ਹੋਵੋਗੇ?
ਹਰ ਟਾਈਮ ਅਸੀਂ ਦੱਸਦੇ ਰਹਿਣਾ ਜੀ। ਐਸਡੀ ਸਾਹਿਬ ਨੂੰ ਹੁਣੇ ਥੋੜ੍ਹੇ ਦਿਨ ਪਹਿਲਾਂ ਮਿਲ ਕੇ ਆਏ ਹਾਂ ਅਸੀਂ, ਇਹਨਾਂ ਦੇ ਆਪਣੇ ਸੈਕਟਰੀ ਕ੍ਰਿਸ਼ਨ ਕੁਮਾਰ ਜੀ ਨੂੰ ਮਿਲ ਚੁੱਕੇ ਹਾਂ, ਜਿਹੜੇ ਉਸ ਟਾਈਮ ਦੇ ਇਰੀਗੇਸ਼ਨ ਸੈਕਟਰੀ ਸੀਗੇ। ਉਹ ਕਹਿੰਦੇ ਅਸੀਂ ਪਾਣੀ ਬੰਦ ਕਰਵਾ ਰਹੇ ਹਾਂ, ਪਰ ਕੋਈ ਨਹੀਂ ਕਰਵਾ ਰਿਹਾ ਜੀ,
ਜਾਣੀ ਆਪਾਂ ਕਹਿ ਸਕਦੇ ਹਾਂ ਵੀ ਤੁਸੀਂ ਤਾਂ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਹੇ ਹੋ ਪਿੰਡ ਵਾਲੇ ਤੇ ਲੇਕਿਨ ਕੋਈ ਸੁਣ ਨਹੀਂ ਰਿਹਾ।
ਕੋਈ ਨਹੀਂ ਸੁਣ ਰਿਹਾ ਜੀ, ਬਿਲਕੁਲ ਨਹੀਂ ਸੁਣ ਰਿਹਾ ਕੋਈ। ਸਰਕਾਰ ਵੀ ਸੁੱਤੀ ਪਈ ਆ।
ਦੇਖੋ, ਮੀਡੀਆ ਦੇ ਵਿੱਚ ਵੀ ਇਹ ਮੈਟਰ ਬਹੁਤ ਵਾਰੀ ਆਇਆ ਜੀ, ਆਪਾਂ ਖਬਰਾਂ ਅਕਸਰ ਪੜ੍ਹਦੇ ਰਹਿੰਦੇ ਹਾਂ, ਤਾਂ ਫਿਰ ਵੀ ਜਾਣੀ ਇਹ ਮਸਲਾ ਜਿਹੜਾ ਕਿਸੇ ਕੰਢੇ ਵਟੇ ਨਹੀਂ ਲੱਗ ਰਿਹਾ। ਕੀ ਕਹੋਗੇ ਤੁਸੀਂ?
ਅਸੀਂ ਤਾਂ ਇਹੀ ਚਾਹੁੰਦੇ ਹਾਂ, ਜੇਕਰ ਇਹ ਕੰਢੇ ਪੱਟੇ ਨਾਲ ਲਾ ਲਿਆ ਮਸਲਾ, ਅਸੀਂ ਰੋਡਾਂ ਜਾਮ ਕਰਾਂਗੇ, ਅਸੀਂ ਜਿਹੜੇ ਸਾਡੇ ਵੋਟਾਂ ਮੰਗਣ ਆਉਣਗੇ ਲੀਡਰ, ਉਹਨਾਂ ਦਾ ਘਿਰਾਓ ਕਰਾਂਗੇ, ਉਹਨਾਂ ਨੂੰ ਅਸੀਂ ਵੋਟਾਂ ਨਹੀਂ ਪਾਉਂਦੇ ਕਿਸੇ ਨੂੰ।
ਲੋਕ ਸਭਾ ਦੀਆਂ ਚੋਣਾਂ ਹੁਣ ਬਿਲਕੁਲ ਸਿਰ ਦੇ ਉੱਪਰ ਨੇ, ਤੁਹਾਡੇ ਕੋਲ ਉਮੀਦਵਾਰ ਆਉਂਦੇ ਵੀ ਹੋਣਗੇ, ਇਲੈਕਸ਼ਨ ਵੋਟਾਂ ਦੀ ਆਪਣੀ ਮੰਗ ਕਰਦੇ ਹੋਣਗੇ, ਤੁਸੀਂ ਕੀ ਉਹਨਾਂ ਨੂੰ ਕਹਿੰਦੇ ਹੋ ਫਿਰ ਅੱਗੇ?
ਅਸੀਂ ਉਹਨਾਂ ਨੂੰ ਐਮਐਲਏ ਸਾਹਿਬ ਨੂੰ ਵੀ ਬਹੁਤ ਵਾਰ ਕਹਿ ਚੁੱਕੇ ਹਾਂ, ਐਮਐਲਏ ਸਾਹਿਬ ਨੂੰ ਮਿਲ ਚੁੱਕੇ ਹਾਂ, ਪਰ ਕੋਈ ਕਿਸੇ ਦਾ ਕੋਈ ਡਿਸੀਜਨ ਨਹੀਂ ਲੈਂਦਾ ਕੋਈ।
ਦੇਖੋ, ਹਲਕਾ ਖੰਨਾ ਦੇ ਨਾਲ ਵੀ ਸੰਬੰਧਿਤ ਹੈ ਮੈਟਰ, ਤੇ ਹਲਕਾ ਖੰਨਾ ਤੋਂ ਆਪਣੇ ਸੌਂਦ ਸਾਹਿਬ ਨੇ ਜੀ, ਵਿਧਾਇਕ ਸਾਹਿਬ, ਉਹਨਾਂ ਪਾਸ ਕਦੇ ਤੁਸੀਂ ਆਪਣੀ ਰਿਕੁਐਸਟ ਰੱਖੀ ਹੈ ਜੀ?
ਉਹ ਸਾਡੇ ਹਲਕੇ ਦੇ ਹੈ ਨਹੀਂ ਨਾ, ਉਹ ਸਾਡੇ ਹਲਕੇ ਦੇ ਨਹੀਂ, ਸਾਡਾ ਹਲਕਾ ਪੈਲ ਹੀ ਆ।
ਸਾਰੇ ਪੈਲ ਹਲਕਾ ਹੁੰਦਾ।
ਨਹੀਂ, ਹਲਕਾ ਤਾਂ ਤੁਹਾਡਾ ਪਾਇਲ ਹੈ, ਲੇਕਿਨ ਜਿਹੜੀ
ਉਹਨਾਂ ਨੂੰ ਅਸੀਂ ਕਿਹਾ ਸੀਗਾ ਜੀ, ਜਦੋਂ ਤੋਂ ਅਸੀਂ ਛੱਪੜ ਦੀ ਸਫਾਈ ਕਰਾਉਣੀ ਸੀਗੀ ਵੀ ਪਾਣੀ ਰੋਕ ਲਓ, ਅਸੀਂ ਛੱਪੜ ਦੀ ਸਫਾਈ ਕਰਾਉਣੀ ਆ, ਤਾਂ ਇੱਧਰ ਈਓ ਸਾਹਿਬ ਨੇ ਕਿਹਾ, ਕਹਿੰਦੇ ਅਸੀਂ ਮਿੰਟ ਨਹੀਂ ਪਾਣੀ ਰੋਕ ਸਕਦੇ, ਅਸੀਂ ਨਹੀਂ ਬੰਦ ਕਰ ਸਕਦੇ, ਅਸੀਂ ਪਾਣੀ ਨੂੰ ਕਿੱਥੇ ਛੱਡੀਏ, ਅਸੀਂ ਸ਼ਹਿਰ 'ਚ ਵੜ ਦਈਏ। ਆਹ ਜਵਾਬ ਹੁੰਦਾ ਉਹਨਾਂ ਦੇ।
ਹੋਰ ਤੁਹਾਨੂੰ ਅਗਰ ਪਿੰਡ ਪੱਧਰ ਦੇ ਉੱਪਰ ਗੱਲ ਕਰਦੇ ਹਾਂ, ਜਿਵੇਂ ਕਿ ਤੁਹਾਡੇ ਪਿੰਡ ਦਾ ਟੋਭਾ ਵੀ ਬਹੁਤ ਹੁਣ ਤਾਂ ਮਾੜੇ ਹਾਲਾਤਾਂ ਦੇ ਵਿੱਚ ਪਹੁੰਚ ਚੁੱਕਾ ਹੈ ਜੀ, ਇਹ ਪਾਣੀ ਦਾ ਕੀ ਅਸਰ ਸਮਝਦੇ ਹੋ ਤੁਸੀਂ ਆਪਣੇ?
ਇਹ ਇੱਕ ਨਹੀਂ ਜੀ, ਦੋ ਛੱਪੜ ਖਰਾਬ ਕਰਤੇ ਸਾਡੇ ਇਹਨਾਂ ਨੇ, ਦੋ ਛੱਪੜ ਖਰਾਬ ਕਰੇ ਨੇ। ਪਾਣੀ ਧਰਤੀ 'ਤੇ ਰੀਚਾਰਜ ਹੋ ਰਿਹਾ ਜਿਹੜਾ ਗੰਦਾ ਪਾਣੀ ਆ, ਉਹਦੇ ਨਾਲ ਬਿਮਾਰੀਆਂ ਦੀ ਸਮੱਸਿਆ ਤਾਂ ਆ ਹੀ ਰਹੀ ਆ।
ਇੱਕ ਤੁਸੀਂ ਹੋਰ ਵੀ ਦੱਸ ਰਹੇ ਸੀ ਵੀ ਡਾਕੂਮੈਂਟ ਵਗੈਰਾ ਵੀ ਨਹੀਂ ਪ੍ਰਸ਼ਾਸਨ ਦੇ ਪਾਸ ਹੈ।
ਕੋਈ ਇਹਨਾਂ ਨੇ ਕਿਸੇ ਤੋਂ ਕੋਈ ਮਨਜ਼ੂਰੀ ਨਹੀਂ ਲਈ, ਨਾ ਤਾਂ ਸਾਡੀ ਗ੍ਰਾਮ ਪੰਚਾਇਤ ਤੋਂ ਲਈ ਆ, ਨਾ ਆਪਣੇ ਡਰੇਨ ਡਿਪਾਰਟਮੈਂਟ ਤੋਂ ਲਈ ਆ, ਨਾ ਇਰੀਗੇਸ਼ਨ ਤੋਂ ਲਈ ਆ, ਮਹਿਕਮੇ ਤੋਂ, ਨਹਿਰੀ ਮਹਿਕਮੇ ਤੋਂ, ਕਿਸੇ ਤੋਂ ਕੋਈ ਮਨਜ਼ੂਰੀ ਨਹੀਂ ਲਈ, ਸਿਰਫ ਧੱਕਾ ਕੀਤਾ ਗਿਆ ਸਾਡੇ ਨਾਲ।
ਦੇਖੋ, ਇਹ ਕਿਵੇਂ ਸੰਭਵ ਹੋ ਸਕਦਾ ਹੈ? ਤੁਸੀਂ ਜਿਵੇਂ ਦੱਸ ਰਹੇ ਹੋ, ਇਦਾਂ ਕਿਵੇਂ ਸੰਭਵ ਹੋ ਸਕਦਾ? ਪ੍ਰਸ਼ਾਸਨ ਹੀ ਨਿਯਮਾਂ ਦੀ ਉਲੰਘਣਾ ਕਿਵੇਂ ਕਰ ਸਕਦਾ ਹੈ ਜੀ?
ਪ੍ਰਸ਼ਾਸਨ ਆਪਣੀ ਮਰਜ਼ੀ ਕਰ ਰਿਹਾ। ਜਿਹੜਾ ਇਹਨਾਂ ਨੇ ਪਾਈਪਲਾਈਨ ਦੱਬੀ ਆ, ਉਹ ਸਾਡੀ ਜਿਹੜੇ ਬਰਸਾਤੀ ਪਾਣੀ ਦੀ ਡਰੇਨ ਆ ਉਹਦੇ ਵਿੱਚ ਦੱਬ ਲਈ, ਨਾ ਤਾਂ ਉਹਦੀ ਅਸੀਂ ਪਟਾਈ ਕਰ ਸਕਦੇ ਹਾਂ। ਹਰ ਸਾਲ ਸਾਡੀਆਂ ਫਸਲਾਂ ਨੁਕਸਾਨੀਆਂ ਜਾਂਦੀਆਂ ਨੇ ਇਹਦੀ ਵਜ੍ਹਾ ਨਾਲ।
ਜੇ ਇਹਨਾਂ ਨੇ ਪਾਣੀ ਆਪਣੇ ਪਾਈਪਲਾਈਨ ਦੱਬਣੀ ਸੀਗੀ ਤਾਂ ਆਪਣੀ ਸਾਈਡ ਤੇ ਜ਼ਮੀਨ ਅਕਵਾਇਰ ਕਰਦੇ, ਸਾਡੀ ਪੰਚਾਇਤ ਦੀ ਜ਼ਮੀਨ ਇਹਨਾਂ ਨੇ ਕਿਉਂ ਦੱਬੀ ਆ? ਉਹ ਸਰੇਆਮ ਧੱਕਾ ਕੀਤਾ ਗਿਆ।
ਦੇਖੋ, ਮੇਰਾ ਸ਼ਹਿਰ ਪਾਇਲ ਹੈ ਜੀ, ਮੈਂ ਪਾਇਲ ਦਾ ਬਾਸ਼ਿੰਦਾ ਹਾਂ। ਸਾਡੇ ਪਾਇਲ ਸ਼ਹਿਰ ਦੇ ਵਿੱਚ ਵੀ ਸੀਵਰੇਜ ਟਰੀਟਮੈਂਟ ਪਲਾਂਟ ਪਾਇਆ ਗਿਆ ਹੈ ਔਰ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਹੈ। ਅਤੇ ਉਹ ਮੈਂ ਕਈ ਵਾਰੀ ਉੱਥੇ ਅਧਿਕਾਰੀਆਂ ਦੇ ਕੋਲ ਬੈਠਿਆਂ ਇਹ ਗੱਲਬਾਤ ਹੁੰਦੀ ਸੁਣੀ ਹੈ ਜੀ ਵੀ ਅਸੀਂ ਆਪਣੇ ਪਾਣੀ ਦਾ ਜੋ ਨਿਕਾਸ ਹੈ ਵੀ ਉਹ ਜਰਗੜੀ ਡਰੇਨ ਦੇ ਵਿੱਚ ਕਰਨ ਦੀ ਪਲਾਨ ਬਣਾ ਰਹੇ ਹਾਂ। ਤੁਸੀਂ ਕੀ ਕਹੋ?
ਅਸੀਂ ਬਿਲਕੁਲ ਨਹੀਂ ਪੈਣ ਦੇਵਾਂਗੇ ਜੀ ਪਾਣੀ। ਅਸੀਂ ਤਾਂ ਖੰਨੇ ਸ਼ਹਿਰ ਦਾ ਹੀ ਬੰਦ ਕਰਵਾ ਕੇ ਹਟਾਂਗੇ, ਚਾਹੇ ਸਾਨੂੰ ਸੁਪਰੀਮ ਕੋਰਟ ਜਿੱਥੇ ਵੀ ਜਾਣਾ ਪਿਆ ਅਸੀਂ ਜਾਵਾਂਗੇ।
ਦੇਖੋ, ਜਿਹੜੇ ਜਿਨ੍ਹਾਂ ਵੱਲੋਂ ਪਾਣੀ ਪਾਇਆ ਜਾਂਦਾ ਉਹ ਤਾਂ ਆਪਣਾ ਹੱਕ ਸਮਝਦੇ ਨੇ ਜੀ, ਕਾਨੂੰਨਨ ਹੱਕ ਸਮਝਦੇ ਨੇ ਜੀ।
ਬਸ ਉਹ ਤਾਂ ਬੰਦੇ ਨੂੰ ਬੰਦਾ ਸਮਝ ਨਹੀਂ ਰਹੇ ਜੀ। ਸਾਡੇ ਪਿੰਡ ਤਾਂ ਸਮਝਦੇ ਨੇ, ਬਸ ਇਹ ਤਾਂ ਗਿੱਦੜ ਬਘਿਆੜੇ ਰਹਿੰਦੇ ਨੇ, ਇੱਥੇ ਬੰਦੇ ਨਹੀਂ ਰਹਿੰਦੇ, ਇਨਸਾਨੀਅਤ ਨਹੀਂ ਇਹਨਾਂ ਦਾ ਕੋਈ ਨਹੀਂ ਹੈਗੀ ਇਹਨਾਂ ਦੀ।
ਇਹਦੀ ਤਾਂ ਬਦਬੂ ਵਗੈਰਾ ਵੀ ਬਹੁਤ ਆਉਂਦੀ ਹੋਊਗੀ ਜੀ, ਜਿਵੇਂ ਮੱਛਰ ਮੱਖੀ ਦੀ ਤੁਹਾਨੂੰ ਬਹੁਤ ਦਿੱਕਤ ਆਉਂਦੀ ਹੋਊਗੀ ਜੀ।
ਬਹੁਤ ਭੈੜੀ ਬਦਬੂ ਆਉਂਦੀ ਜੀ, ਬਹੁਤ ਭੈੜੀ। ਹਾਂਜੀ ਹਾਂ, ਇਹਦੇ ਨਾਲ ਨਾ ਸਾਡੇ 1083 ਦਰਖਤ ਜਿਹੜੇ ਜੰਗਲਾਤ ਮਹਿਕਮੇ ਦੇ ਲਾਏ ਹੋਏ ਨੇ, ਉਹ ਬਿਲਕੁਲ ਸੁੱਕੇ ਚੁੱਕੇ ਨੇ, ਬਿਲਕੁਲ ਸੁੱਕੇ। ਜਦੋਂ ਕਿ ਇੱਥੇ ਅੱਜ ਤੋਂ 15-20 ਸਾਲ ਪਹਿਲਾਂ ਫਿਲਮਾਂ ਦੀ ਸ਼ੂਟਿੰਗ ਹੁੰਦੀ ਸੀਗੀ। ਹੁਣ ਸਾਡੇ ਪਿੰਡ ਦੇ ਵਿੱਚ ਕੋਈ ਰਿਸ਼ਤਾ ਕਰਨ ਨੂੰ ਤਿਆਰ ਨਹੀਂ, ਨਾ ਕੋਈ ਮੁੰਡੇ ਦਾ ਨਾ ਕੋਈ ਕੁੜੀ ਦਾ, ਕਿਉਂਕਿ ਕਹਿੰਦੇ ਗੰਦਾ ਪਾਣੀ ਉਸ ਦਾ ਕੈਂਸਰ ਦੇ ਮਰੀਜ਼ ਨੇ ਸਾਰੇ।
ਤੁਸੀਂ ਸਰਦਾਰ ਜੀ ਕੀ ਵਿਚਾਰ ਦੇਣਾ ਚਾਹੁੰਦੇ ਹੋ ਜੀ ਆਪਣੇ?
ਮੈਂ ਇਹ ਕਹਿਣਾ ਚਾਹੁੰਦਾ ਜੀ, ਜਦੋਂ ਵੀ ਕੋਈ ਇਨਕੁਆਇਰੀ ਕਰਨ ਆਉਂਦਾ ਅਫਸਰ, ਜਿਹੜਾ ਨਗਰ ਕੌਂਸਲ ਆ ਉਹਦਾ ਇੱਕੋ ਹੀ ਜਵਾਬ ਹੁੰਦਾ ਨਗਰ ਕੌਂਸਲ ਦਾ ਵੀ ਅਸੀਂ ਪਾਣੀ ਟਰੀਟ ਕਰਕੇ ਛੱਡ ਰਹੇ ਹਾਂ। ਜੇ ਪਾਣੀ ਟਰੀਟ ਆ, ਉਹਨੂੰ ਇੱਥੇ ਤੱਕ ਆਉਣ ਦੀ ਜ਼ਰੂਰਤ ਹੀ ਨਾ ਪਵੇ ਕਦੇ। ਜੇ ਟਰੀਟ ਪਾਣੀ ਹੋਵੇ ਉਹ ਰਸਤੇ 'ਚ ਯੂਜ ਕੀਤਾ ਜਾ ਸਕਦਾ। ਉਹ ਸਿਰਫ ਇਸੇ ਕਰਕੇ ਉਰੇ ਆ ਰਿਹਾ ਵੀ ਉਹ ਟਰੀਟ ਨਹੀਂ ਹੈਗਾ, ਬਿਨਾਂ ਟਰੀਟ ਪਾਣੀ ਆ ਰਿਹਾ। ਉਹਨਾਂ ਦੀ ਇੱਕੋ ਦਲੀਲ ਹੁੰਦੀ ਆ ਵੀ ਸਾਡਾ ਟਰੀਟਮੈਂਟ ਪਲਾਂਟ ਲੱਗਿਆ ਹੋਇਆ, ਜਿਹੜਾ ਕਿ ਕਦੇ ਨਹੀਂ ਚੱਲਿਆ, ਸਿਰਫ ਸੈਂਪਲ ਭਰਨ ਵਾਸਤੇ ਆ।
ਦੇਖੋ, ਬਿਲਕੁਲ ਸਹੀ ਤੁਸੀਂ ਦਰੁਸਤ ਗੱਲ ਕਹਿ ਰਹੇ ਹੋ। ਅਗਰ ਪਾਣੀ ਇਹ ਟਰੀਟਮੈਂਟ ਦੇ ਵਿੱਚ ਸਹੀ ਹੋ ਕੇ ਆਉਂਦਾ ਹੋਵੇ ਤਾਂ ਫਿਰ ਰਸਤੇ ਦੇ ਵਿੱਚ ਇੰਨੇ ਸਾਰੇ ਕਿਸਾਨ ਨੇ ਜੀ, ਉਹ ਆਪਣੇ ਖੇਤਾਂ ਵਾਸਤੇ ਯੂਜ਼ ਕਰਨ ਵਾਸਤੇ ਵੀ ਤਾਂ ਕਹਿ ਸਕਦੇ ਨੇ।
ਬਿਲਕੁਲ ਜੀ, ਇਹ ਪਹਿਲਾਂ ਪਾਣੀ ਜਦ ਓਪਨ ਚੈਨਲ ਸੀ ਉਸ ਟਾਈਮ ਕੁਝ ਲੋਕ ਯੂਜ਼ ਖਰਾਬ ਵੀ ਯੂਜ਼ ਕਰ ਲੈਂਦੇ ਸੀ ਇਹਨਾਂ ਦਾ ਪਾਣੀ, ਪਰ ਜਦ ਤੋਂ ਇਹਨਾਂ ਨੇ ਪਾਈਪਾਂ ਰਾਹੀਂ ਬਲੌਕ ਕੀਤਾ ਉਦੋਂ ਬਾਅਦ ਤਾਂ ਤੋਕਾ ਵੀ ਰਸਤੇ ਯੂਜ਼ ਨਹੀਂ ਹੁੰਦਾ, ਸਾਰਾ ਇੱਥੇ ਆ ਕੇ ਖੁੱਲ੍ਹਦਾ। ਇਹਦੇ ਵਿੱਚ ਜਿੰਨਾ ਗਾਰ ਆਉਂਦਾ, ਜਿੰਨੀ ਗਾਹ ਆਉਂਦੀ ਆ, ਸਭ ਇੱਥੇ ਆ ਕੇ ਜੰਮ ਜਾਂਦੀ ਆ, ਪਾਣੀ ਦਾ ਲੈਵਲ ਉੱਚਾ ਉੱਠਦਾ ਤੇ ਪਿੰਡ ਨੂੰ ਹੋਰ ਪ੍ਰੋਬਲਮ ਵੱਧਦੀ ਆ, ਪਾਣੀ ਬੈਕ ਮੁੜਨ ਲੱਗ ਜਾਂਦਾ ਪਿੰਡ ਵੱਲ ਨੂੰ। ਉਹ ਇੱਕ ਹੋਰ ਗੱਲ, ਜਿੰਨੀ ਦੇਰ ਇਹਨਾਂ ਦਾ ਇਹ ਪਾਣੀ ਨਹੀਂ ਆ ਰਿਹਾ ਸੀ, ਅਸੀਂ ਆਪਦੇ ਇਹ ਟੋਭਿਆਂ ਦੀ ਸਫਾਈ ਕਰਦੇ ਸੀ, ਬਕਾਇਦਾ ਇਹਦੀ ਪਟਾਈ ਹੁੰਦੀ ਸੀ, ਸਾਡਾ ਗਰਾਊਂਡ ਹੁੰਦਾ ਸੀ, ਇੱਥੇ ਅਸੀਂ ਗੇਮ ਕਰਦੇ ਸੀ ਵਾਲੀਬਾਲ ਸ਼ਾਮ ਨੂੰ ਹਰ ਰੋਜ਼। ਪਰ ਜਿਸ ਦਿਨ ਤੋਂ ਇਹ ਪਾਣੀ ਆਉਣ ਲੱਗਿਆ, ਨਾ ਤਾਂ ਸਾਡੇ ਟੋਭੇ ਦੀ ਸਫਾਈ ਹੋਈ ਆ, ਕਿਉਂ ਇਹ ਜੇ ਸੁੱਕੂ ਤਾਂ ਸਫਾਈ ਹੋਊਗੀ। ਇਹ ਲਗਾਤਾਰ ਵਹਿ ਰਿਹਾ ਇੰਨੇ ਸਾਲਾਂ ਤੋਂ, ਨਾ ਇਹ ਸੁੱਕਿਆ ਨਾ ਸਫਾਈ ਹੋਈ ਆ। ਤੇ ਬਾਕੀ ਬੱਚਿਆਂ ਦੀ ਜਿਹੜਾ ਮਤਲਬ ਆਪਾਂ ਕਹਿੰਦੇ ਵੀ ਸਿਹਤ ਵਾਸਤੇ ਗੇਮ ਕਰਨਾ ਜ਼ਰੂਰੀ, ਉਹ ਤਾਂ ਖਤਮ ਹੀ ਹੋ ਗਈ ਕਹਾਣੀ। ਸਿਹਤ ਬਣਾਉਣੀ ਤਾਂ ਕੀ ਹੈ, ਵਿਗਾੜਨ ਲੱਗ ਗਿਆ। ਸਾਡੇ ਪਿੰਡ ਦੇ ਵਿੱਚ ਕੈਂਸਰ ਤੇ ਇੱਕ ਨਵੀਂ ਪ੍ਰੋਬਲਮ ਸ਼ੁਰੂ ਹੋਈ ਆ ਪਿਛਲੇ 5 ਸਾਲਾਂ ਤੋਂ, ਉਹਨੂੰ ਕਹਿੰਦੇ ਨੇ ਪਾਰਕਿੰਸਨ ਡਿਸੀਜ਼, ਹੱਥ ਪੈਰ ਕੰਮ ਛੱਡ ਰਹੇ ਨੇ ਬਜ਼ੁਰਗਾਂ ਦੇ।
ਉਹ ਸਾਰੀਆਂ ਪ੍ਰੋਬਲਮ ਇਹਦੇ ਕਰਕੇ ਨੇ।
ਇੱਕ ਖਾਰਸ਼ ਦੀ ਵੀ ਦੱਸ ਰਹੇ ਸੀਗੇ ਜੀ ਤੁਸੀਂ।
ਸਾਰੀਆਂ ਇਹਦੇ ਕਰਕੇ ਅਣਗਿਣਤ ਪ੍ਰੋਬਲਮਾਂ ਸ਼ੁਰੂ ਹੋਈਆਂ ਨੇ ਜੀ, ਜਿਨ੍ਹਾਂ ਦਾ ਹੱਲ ਵੀ ਕੋਈ ਨਹੀਂ। ਬਿਮਾਰੀਆਂ ਆ ਜਿਹੜੀ ਤੁਹਾਨੂੰ ਨਵੀਂ ਦੱਸੀ ਆ 5 ਕੁ ਸਾਲਾਂ ਤੋਂ, ਇਹਦਾ ਇਲਾਜ ਹੀ ਨਹੀਂ ਡਾਕਟਰ ਕਹਿੰਦੇ ਕੋਈ। ਇਹ ਜਦ ਹੋ ਗਈ ਤਾਂ ਡੈਥ ਤੱਕ ਹੀ ਲੈ ਕੇ ਜਾਣਾ ਉਹਨੇ।
ਵੀ ਜਾਣੀ ਕਹਿ ਸਕਦੇ ਆ ਵੀ ਬਹੁਤ ਵੱਡੀਆਂ ਸਮੱਸਿਆਵਾਂ ਨਾਲ ਜੂਝਣ ਲਈ ਮਜਬੂਰ ਹੋ ਰਹੇ ਨੇ ਜੀ ਆਪਣੇ ਜਿਹੜੇ ਪਿੰਡ ਵਾਲੇ ਨੇ ਜਾਂ
ਕਹਿਣ ਨੂੰ ਤਾਂ ਜੀ ਆਪਾਂ ਕਹਿੰਦੇ ਆ ਵੀ ਆਮ ਆਦਮੀ ਦੀ ਸਰਕਾਰ ਆ, ਪਰ ਆਮ ਆਦਮੀ ਦੀ ਸੁਣਵਾਈ ਕੋਈ ਨਹੀਂ ਹੈਗੀ ਸਾਡੀ। ਐਂ ਕਹਿ ਲਓ ਵੀ 5-4 ਸਾਲਾਂ ਤੋਂ ਸਾਡੇ ਹੱਥ ਖੜੇ ਹੋਣੇ ਵਾਲੇ ਹੋਏ ਪਏ ਨੇ। ਅਸੀਂ ਹਰ ਦਰਵਾਜ਼ਾ ਖੜਕਾਇਆ, ਹਰ ਅਫਸਰ ਦਾ, ਹਰ ਮਹਿਕਮੇ ਦਾ, ਪਰ ਅੱਜ ਤੱਕ ਕਿਸੇ ਨੇ 5 ਪੈਸੇ ਦੀ ਵੀ ਸੁਣਵਾਈ ਨਹੀਂ ਕੀਤੀ।
ਦੇਖੋ, ਪ੍ਰਸ਼ਾਸਨ ਆਪਣੀਆਂ ਦਲੀਲਾਂ ਕਿਸ ਪੱਧਰ ਤੇ ਕਿਸ ਬੇਸ ਤੇ ਫਿਰ ਦਿੱਤੀਆਂ ਜਾਂਦੀਆਂ ਨੇ ਪ੍ਰਸ਼ਾਸਨ ਵੱਲੋਂ?
ਬਸ ਸਿਰਫ ਇੰਨਾ ਹੀ, ਉਹ ਕਹਿੰਦੇ ਸਾਡਾ ਟਰੀਟਮੈਂਟ ਪਲਾਂਟ ਲੱਗਿਆ ਹੋਇਆ, ਉਹਦੇ ਸਿਰ ਤੇ ਚੱਲਿਆ ਜਾ ਕੇ ਟਰੀਟ। ਜੇ ਪਾਣੀ ਟਰੀਟ ਹੋਵੇ, ਇਹਨੂੰ ਅਸੀਂ ਯੂਜ਼ ਕਰ ਲਈਏ, ਸਾਨੂੰ ਟਰੀਟ ਦਿਓ ਤਾਂ ਸਹੀ। ਫਿਰ ਲੋਕ ਯੂਜ਼ ਕਰ ਲੈਣ। 25 ਪਿੰਡਾਂ ਦੇ ਵਿੱਚ ਦੀ ਲੰਘ ਕੇ ਆਉਂਦਾ ਹੈ ਰਸਤੇ 'ਚੋਂ। ਇੱਥੋਂ ਖੰਨਾ ਕਮ ਸੇ ਕਮ 22 ਕਿਲੋਮੀਟਰ ਹੋਊਗਾ ਤੇ ਕਈ ਪਿੰਡਾਂ 'ਚ ਇਹ ਘੁੰਮ ਘੁਮਾ ਕੇ ਆਉਂਦਾ, ਇਹਦਾ ਤਾਂ ਇੱਕ ਤੁਪਕਾ ਵੀ ਨਾ ਪਹੁੰਚੇ।
ਬਿਲਕੁਲ ਸਹੀ ਗੱਲ ਹੈ। ਨਾਲੇ ਇੰਨੇ ਸਾਰੇ ਦਰਖਤ ਜਿਹੜੇ ਗਲ ਕੇ ਸੜ ਚੁੱਕੇ ਨੇ ਜੀ, ਅਗਰ ਪਾਣੀ ਖਰਾਬ ਹੈ, ਨਾਲੇ ਪਾਣੀ ਦਾ ਰੰਗ ਵੀ ਤਾਂ ਕਾਲਾ ਹੋਇਆ ਪਿਆ ਜੀ।
ਪਾਣੀ ਦੇਖੋ ਜੀ ਤੁਸੀਂ, ਪਰਲੀ ਸਾਈਡ ਦਰਖਤ ਦੇਖੋ ਜਾ ਕੇ, ਪਾਣੀ ਜਿੱਦਾਂ ਨਾ ਉਬਲਣਾ ਧਰਿਆ ਹੁੰਦਾ, ਐਦਾਂ ਸਾਰਾ ਦਿਨ ਉਬਲਦਾ ਰਹਿੰਦਾ। ਜੇ ਇਹਦੇ 'ਚ ਕੈਮੀਕਲ ਆ ਜਿਹੜਾ, ਉਹਦੇ ਕਾਰਨ ਉਹ ਪ੍ਰੋਸੈਸਿੰਗ ਹੋ ਰਹੀ ਹੈ। ਜੋ ਵੀ ਉਹ ਕੈਮੀਕਲ ਆ, ਉਹਦੇ ਕਰਕੇ ਉਹ ਮਿੱਟੀ ਗਲ ਰਹੀ ਆ, ਜੜਾਂ ਗਲ ਰਹੀਆਂ ਨੇ ਪੇੜਾਂ ਦੀਆਂ, ਸਾਰੇ ਸੁੱਕ ਚੁੱਕੇ ਨੇ, ਕੋਈ ਧਿਆਨ ਨਹੀਂ ਦੇ। ਊਂ ਸਰਕਾਰ ਕਹਿੰਦੀ ਆ ਜੰਗਲ ਲਾਓ, ਲੱਗਿਆ ਲਗਾਏ ਜੰਗਲ ਸੁੱਕ ਰਹੇ ਨੇ।
ਬਿਲਕੁਲ ਸਹੀ ਗੱਲ ਹੈ। ਉੱਦਾਂ ਵੈਸੇ ਅਗਰ ਕੋਈ ਵੀ ਆਮ ਨਾਗਰਿਕ ਕੋਈ ਇੱਕ ਦਰਖਤ ਛੋਟਾ ਜਿਹਾ ਵੀ ਕੋਈ ਨੁਕਸਾਨ ਪਹੁੰਚਾਵੇ ਨਾ ਉਹਨੂੰ, ਤਾਂ ਉਹ ਤੇ ਬੜੀ ਸਖਤ ਕਾਰਵਾਈ ਕੀਤੀ ਜਾਂਦੀ ਹੈ ਜੀ।
ਦੇਖੋ ਜੀ, ਇਹਨਾਂ ਤੇ ਕੰਮ ਜਿਹੜਾ 1000 ਦਰਖਤ ਸਾਡਾ ਸੁੱਕ ਚੁੱਕਿਆ, 1083 ਗਿਣਤੀ ਹੋਈ ਉਹਦੀ ਬਕਾਇਦਾ, ਇੰਨਾ ਦਰਖਤ ਸੁੱਕ ਚੁੱਕਿਆ। ਜਦ ਇੱਕ ਛੋਟੇ ਜਿਹੇ ਪੇੜ ਤੇ ਕੋਈ ਕੱਟ ਦੇਵੇ ਉਹਦੇ ਤੇ ਕੇਸ ਹੋ ਜਾਂਦਾ, ਇਹਨਾਂ ਤੇ ਕੋਈ ਸੁਣਵਾਈ ਨਹੀਂ ਹੋ ਰਹੀ।
ਨਾਲੇ ਦੇਖੋ ਕਿੰਨਾ ਸਮਾਂ ਲੱਗਿਆ ਹੋਊਗਾ ਜੀ ਉਹਨਾਂ ਨੂੰ, ਪੌਦੇ ਲਾਏ ਗਏ ਹੋਣਗੇ, ਉਸ ਤੋਂ ਬਾਅਦ ਉਹਨਾਂ ਨੂੰ ਪਾਲਣ ਪੋਸ਼ਣ ਵੀ ਹੋਇਆ ਹੋਊਗਾ ਜੀ, ਕਿੰਨਾ ਲੰਮਾ ਸਮਾਂ ਖਰਾਬ ਹੋਇਆ।
50 ਸਾਲ ਤੋਂ ਉੱਪਰ ਦਾ ਟਾਈਮ ਹੋਇਆ ਹੋਊ ਇਹਨਾਂ ਨੂੰ ਸਫੈਦਿਆਂ ਨੂੰ ਲੱਗਿਆ ਹੋਇਆ ਨੂੰ, ਜਿਨ੍ਹਾਂ ਨੂੰ ਲਗਾਤਾਰ ਸੰਭਾਲ ਕਰਕੇ ਪਾਲੇ ਗਏ ਸੀ 50 ਸਾਲਾਂ 'ਚ। ਅੱਜ ਦੀ ਟਾਈਮ 'ਚ ਜੇ ਤੁਸੀਂ ਦੇਖਦੇ ਹੋ, ਇਦੋਂ ਉੱਪਰ ਹੋਊ, ਬਜ਼ੁਰਗਾਂ ਨੂੰ ਪੱਕਾ ਪਤਾ ਹੋਊ ਕਿੰਨੇ ਚਿਰ ਦੇ ਲੱਗੇ ਹੋਏ ਨੇ, 1970-69 'ਚ ਲੱਗੇ ਹੋਏ ਨੇ। ਉਹਨਾਂ ਨੂੰ ਪਾਲਣ ਵਾਸਤੇ ਇਸ ਟਾਈਮ ਉਹ ਐਡੇ ਐਡੇ ਪੇੜ ਸੀ ਜਿਹੜੇ ਜੱਫੀ 'ਚ ਨਹੀਂ ਆਉਂਦੇ, ਉਹਨਾਂ 'ਚ ਉਹ ਸੁੱਕੇ ਕਾਨੇ ਬਣ ਗਏ ਹੁਣ ਨੇ ਅਫਸਰਸ਼ਾਹੀ ਦੀਆਂ ਤੇ ਸਰਕਾਰਾਂ ਦੀਆਂ।
ਤੁਸੀਂ ਯੂਥ ਹੋ ਜੀ ਸਾਡੇ ਪੰਜਾਬ ਦਾ, ਤੁਸੀਂ ਕੀ ਆਪਣਾ ਵਿਚਾਰ ਰੱਖਣਾ ਚਾਹੁੰਦੇ ਹੋ ਜੀ? ਇਹ ਬੜਾ ਗੰਭੀਰ ਮੁੱਦਾ ਹੈ ਜੀ। ਇਸ ਗੰਭੀਰ ਮੁੱਦੇ ਦੇ ਬਾਰੇ 'ਚ ਤੁਸੀਂ ਆਪਣੇ ਮਨ ਦੇ ਕੀ ਵਲਵਲੇ ਰੱਖਣੇ ਚਾਹੁੰਦੇ ਹੋ?
ਮੈਂ ਤਾਂ ਜੀ ਐਂ ਕਹਿ ਰਿਹਾ, ਜਿਵੇਂ ਜਿਸ ਹਿਸਾਬ ਨਾਲ ਇਹ ਗੰਦਾ ਪਾਣੀ ਆ ਜੀ, ਇਹ ਗੰਦੇ ਪਾਣੀ ਨਾਲ ਇਹ ਨਹਿਰ ਆ ਪਿੱਛੇ, ਨਹਿਰ ਨੂੰ ਮੰਨ ਲਾ ਬਹੁਤ ਵੱਡਾ ਨੁਕਸਾਨ ਆ ਜੀ ਇਹਦਾ, ਸੈਫਲ ਨੂੰ। ਕਿਸੇ ਟਾਈਮ ਮੰਨ ਲਾ ਵੀ ਇਹਦੇ ਨਾਲ ਇੱਟਾਂ ਗਲ ਕੇ ਕੈਮੀਕਲ ਨਾਲ ਇਹ ਨਹਿਰ ਮੰਨ ਲਾ ਬੈਠ ਸਕਦੀ ਆ। ਇਹ ਆਪਣੇ ਵੀ ਪਿੰਡ ਨੂੰ, ਜਰਗੜੀ ਨੂੰ ਤੇ ਹੋਰ ਕਈ ਪਿੰਡਾਂ ਨੂੰ ਮੰਨ ਲਾ ਇਹਦਾ ਬਹੁਤ ਵੱਡਾ ਨੁਕਸਾਨ ਆ ਜੀ। ਇਹਦਾ ਸਾਰਾ ਮੰਨ ਲਾ ਵੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗੀ।
ਦੇਖੋ, ਜਿਵੇਂ ਤੁਸੀਂ ਯੂਥ ਹੋ ਜੀ, ਆਪਣਾ ਪੰਜਾਬ ਦਾ ਕਿੰਨਾ ਯੂਥ ਜਿਹੜਾ ਬਾਹਰ ਚਲਾ ਗਿਆ ਜੀ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਸ ਜੀ ਇਹੀ ਕਹਿ ਰਹੇ ਹਾਂ, ਮੰਨ ਲਾ ਵੀ ਇਹੀ ਚੀਜ਼ਾਂ ਕਰਕੇ ਤਾਂ ਮੰਨ ਲਾ ਵੀ ਸਾਰੇ ਬਾਹਰ ਜਾ ਰਹੇ ਨੇ ਜੀ।
ਕੋਈ ਸੁਣਵਾਈ ਨਹੀਂ ਹੋ ਰਹੀ। ਠੀਕ ਹੈ ਜੀ।
ਦੇਖੋ, ਮਾਨ ਸਾਹਿਬ ਤਾਂ ਆਪਣੇ ਕਹਿੰਦੇ ਨੇ ਵੀ ਆਮ ਆਦਮੀ ਦੀ ਸਰਕਾਰ ਹੈ, ਹੁਣ ਉਹ ਸਮੇਂ ਗਏ ਵੀ ਜਿੱਥੇ ਵੀਆਈਪੀ ਦੀ ਸੁਣੀ ਜਾਏਗੀ, ਹਰੇਕ ਆਮ ਆਦਮੀ ਦੀ ਸੁਣੀ ਜਾਏਗੀ।
ਕੋਈ ਨਹੀਂ ਬਾਈ, ਇਹ ਤਾਂ ਕਹਿਣ ਦੀਆਂ ਗੱਲਾਂ ਨੇ ਜੀ। ਠੀਕ ਆ ਜੀ, ਕੋਈ ਸਰਕਾਰ ਨੇ ਨਹੀਂ, ਕਿਸੇ ਸਰਕਾਰ ਨੇ ਨਹੀਂ ਸੁਣਿਆ, ਕੋਈ ਆਮ ਆਦਮੀ ਪਾਰਟੀ ਨੇ, ਕਿਸੇ ਨੇ ਨਹੀਂ ਸੁਣਿਆ ਜੀ।
ਥੋੜ੍ਹਾ ਜਿਹਾ ਹੋਰ ਦੱਸੋ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਆਸ ਰੱਖਦੇ ਹੋ ਵੀ ਇਹਦਾ ਮੁੱਦੇ ਦਾ ਕੀ ਕੋਈ ਹੱਲ ਨਿਕਲੂਗਾ ਕਿ ਨਹੀਂ ਨਿਕਲੂਗਾ?
ਦੇਖੋ ਜੀ, ਇਹ ਨਹੀਂ ਨਿਕਲਦਾ ਹੱਲ ਮੰਨ ਲਾ ਵੀ ਫਿਰ ਧਰਨੇ ਲਾਵਾਂਗੇ ਜੀ। ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਠੀਕ।
ਸ਼੍ਰੀਮਾਨ ਜੀ, ਅਗਰ ਆਪਾਂ ਇਸ ਗੰਭੀਰ ਮੁੱਦੇ ਦੀ ਗੱਲ ਕਰਦੇ ਹਾਂ, ਤੁਸੀਂ ਕੋਈ ਹੱਲ ਸਮਝਦੇ ਹੋ ਵੀ ਕੀ ਹੱਲ ਹੋਣਾ ਚਾਹੀਦਾ ਫਿਰ ਇਹਦਾ?
ਹੱਲ ਦਾ ਤਾਂ ਵੀਰ ਜੀ ਇਦਾਂ ਵੀ ਗੌਰਮੈਂਟ ਚਾਹੇ, ਮਹਿਕਮੇ ਚਾਹਣ, ਹੱਲ ਤਾਂ ਇਹਦਾ ਮਾੜਾ ਜਿਹਾ ਹੀ ਆ। ਹੱਲ ਤਾਂ ਇਹਨੂੰ ਟਰੀਟ ਕਰਨ, ਜਿਹੜਾ ਕਹਿਣ ਨੂੰ ਚੱਲ ਰਿਹਾ ਟਰੀਟਮੈਂਟ ਪਲਾਂਟ, ਪਰ ਉਹ ਟਰੀਟ ਕਦੇ ਹੋਇਆ ਨਹੀਂ। ਜੇ ਉਹ ਟਰੀਟ ਹੋਵੇ ਤਾਂ ਇਹ ਪਾਣੀ 4-5 ਪਿੰਡਾਂ ਤੋਂ ਗਾਹਾਂ ਆਉਣਾ ਨਹੀਂ, ਕਿਉਂ ਪਾਣੀ ਦੀ ਐਡੀ ਕਿੱਲਤ ਚੱਲ ਰਹੀ ਹੈ। ਪਾਣੀ ਤਾਂ ਹਰ ਇੱਕ ਨੂੰ ਚਾਹੀਦਾ। ਜੇ ਟਰੀਟ ਪਾਣੀ ਹੋਵੇ, ਚਾਰ ਪਿੰਡਾਂ 'ਚ ਖਤਮ ਹੋ ਜਾਵੇ, ਇਹਦੇ ਪਿੱਛੇ ਰੌਲੇ ਪੈਣ, ਲੜਾਈਆਂ ਹੋਣ ਵੀ ਸਾਨੂੰ ਚਾਹੀਦਾ, ਸਾਨੂੰ ਚਾਹੀਦਾ। ਇਹਨੂੰ ਕਰੇ ਹੀ ਨਹੀਂ ਰਿਹਾ ਕੋਈ। ਕਰਨ ਨੂੰ ਤਾਂ ਮਾੜਾ ਜਿਹਾ ਹੀ ਮੁੱਦਾ ਹੈ, ਪਰ ਕਰਨਾ ਚਾਹੁੰਦਾ ਨਹੀਂ ਕੋਈ। ਜਿੱਦਣ ਇਹ ਇੱਛਾ ਨਹੀਂ ਜਿੰਨਾ ਚਿਰ ਹੈਗੀ ਇਹਨੂੰ ਹੱਲ ਕਰਨ ਦੀ, ਓਨਾ ਚਿਰ ਕਿਵੇਂ ਹੋ ਜਾਊਗਾ? ਕਹਿਣ ਨੂੰ ਟਰੀਟਮੈਂਟ ਚੱਲ ਰਿਹਾ, ਪਰ ਪਾਣੀ ਸਾਫ਼ ਕਰਨ ਨੂੰ ਟਰੀਟਮੈਂਟ ਨਹੀਂ ਚੱਲ ਰਿਹਾ।
ਦੇਖੋ, ਮੈਂ ਪਿੱਛੇ ਜੇ ਖਬਰਾਂ ਵੀ ਪੜ੍ਹੀਆਂ ਸੀ, ਉਹਦੇ ਵਿੱਚ ਦੱਸਿਆ ਗਿਆ ਸੀਗਾ ਵੀ ਇੱਥੇ ਬੰਨ੍ਹ ਮਾਰ ਦਿੱਤਾ ਗਿਆ ਜੀ ਪਾਣੀ ਨੂੰ, ਵੀ ਹੁਣ ਉਹ ਸਮੱਸਿਆ ਹੱਲ ਹੋ ਗਈ ਹੈ ਜੀ, ਅਧਿਕਾਰੀ ਕਹਿੰਦੇ ਸੀ।
ਪਾਣੀ ਬੰਨ ਮਾਰਦਾ ਜੀ, ਪਾਣੀ ਸਿਰਫ ਪਿੰਡ 'ਚ ਮੁੜਨ ਤੋਂ ਰੁਕਿਆ। ਪਾਣੀ ਤਾਂ ਆ ਹੀ ਰਿਹਾ ਪਿੰਡ 'ਚ ਨੂੰ, ਜਿਹੜਾ ਪਿੱਛੇ ਨੂੰ ਚਲੇ ਜਾਂਦਾ ਸੀ ਓਨਾ ਓਨਾ ਰੁਕਿਆ। ਇਹਦੀ ਵੀ ਪ੍ਰੋਬਲਮ ਆ ਜੂਗੀ ਕੱਲ੍ਹ ਨੂੰ। ਆਹ ਇੱਧਰ ਨੂੰ ਦੇਖ ਲਓ ਮਾੜਾ ਕੈਮਰਾ ਕਰਕੇ, ਆਹ ਬੰਨ ਲੱਗਿਆ ਹੋਇਆ, ਜੇ ਬੰਨ ਨਾਲ ਪਾਣੀ ਲੱਗ ਕੇ ਰੁਕ ਗਿਆ, ਉਹ ਜਿਹੜੇ ਸਾਹਮਣੇ ਖੇਤ ਨੇ ਉਹ ਡੁੱਬ ਜਾਣਗੇ, ਉਹਨਾਂ 'ਚ ਪਾਣੀ ਜਮ੍ਹਾਂ ਹੋ ਜਾਊਗਾ ਜਿੱਦਣ ਬਾਰਿਸ਼ ਹੋਊਗੀ।
ਹਾਂਜੀ, ਮੈਂ ਬਣਾਈ ਹੋਈ ਹੈ ਜੀ। ਬਿਲਕੁਲ ਜੀ, ਬਿਲਕੁਲ।
ਇਹਦਾ ਫਿਰ ਹੱਲ ਕੌਣ ਕਰੂਗਾ? ਬਰਸਾਤਾਂ ਵੇਲੇ ਇਹਦਾ ਕੀ ਬਣੂਗਾ, ਕਿੱਧਰ ਜਾਊਗਾ? ਲੰਘਣਾ ਇੱਥੇ ਦੀ ਉਹ ਆ। ਇਹਦਾ ਸਥਾਈ ਹੱਲ ਹੋਣਾ ਚਾਹੀਦਾ, ਪਾਣੀ ਸਾਫ਼ ਹੋਣਾ ਚਾਹੀਦਾ, ਨਾ ਬਿਮਾਰੀਆਂ ਫੈਲਣ, ਨਾ ਲੋਕਾਂ ਨੂੰ ਰੋਗ ਲੱਗਣ, ਨਾ ਸਾਨੂੰ ਇੰਨੀ ਤਕਲੀਫ ਹੋਵੇ ਇਹਦੀ। ਨਾਲੇ ਲੋਕਾਂ ਦੇ ਪਾਣੀ ਕੰਮ ਆਊਗਾ, ਪ੍ਰਸ਼ਾਸਨ ਸੌਖਾ, ਨਗਰ ਕੌਂਸਲ ਸੌਖੀ, ਅਸੀਂ ਸੌਖੇ, ਸਾਰੇ ਸੌਖੇ ਹੋਣਗੇ। ਸਿਰਫ ਇੱਕ ਟਰੀਟਮੈਂਟ ਪਲਾਂਟ ਚੱਲਣ ਨਾਲ ਪਾਣੀ ਇਹ ਲੱਭਿਆ ਨਹੀਂ ਆਉਣਾ। ਜੇ ਸਰਕਾਰ ਚਾਹੇ ਕੱਲ੍ਹ ਨੂੰ ਦਬਾਅ ਪਾ ਕੇ ਉਹਨਾਂ ਨੂੰ ਚਲਵਾ ਸਕਦੀ ਆ, ਕਾਗਜ਼ਾਂ 'ਚ ਜ਼ਰੂਰ ਚੱਲਦਾ ਹੋਊਗਾ, ਪਰ ਜੇ ਚੱਲਦਾ ਹੋਵੇ ਇਹ ਇੱਥੇ ਤੱਕ ਪਾਣੀ ਕਦੇ ਨਾ ਆਵੇ।
ਦੇਖੋ, ਤੁਸੀਂ ਤਾਂ ਉਹ ਪਾਣੀ ਵੀ ਬੰਦ ਕਰਾਉਣ ਦੀਆਂ ਗੱਲਾਂ ਬਾਤਾਂ ਕਰ ਰਹੇ ਹੋ ਔਰ ਪ੍ਰਸ਼ਾਸਨ ਵੱਲੋਂ ਹੋਰ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਵੀ ਹੋਰ ਪਾਣੀ ਪਾਇਆ ਜਾਵੇ ਜੀ ਇੱਥੇ, ਵੀ ਤਾਂ ਕਿ ਆਪਣਾ ਇੱਕ ਉਹਨਾਂ ਦੀ ਸ਼ਹਿਰਾਂ ਦੀ ਸਮੱਸਿਆ ਹੱਲ ਕੀਤੀ ਜਾ ਸਕੇ।
ਇਹ ਤਾਂ ਜੀ ਸਾਨੂੰ ਫਿਰ ਸਾਡੇ ਤਾਂ ਇਹ ਨਾ ਪਿੰਡ ਰਹਿਣ ਦੇ ਯੋਗ ਰਹਿਣਾ, ਨਾ ਇਹ ਜ਼ਮੀਨਾਂ ਸਾਡੇ ਯੋਗ ਰਹਿਣੇ, ਨਾ ਪੀਣ ਦਾ ਪਾਣੀ ਯੋਗ ਰਹਿਣਾ। ਸਾਡੇ ਪਿੰਡ ਨੂੰ ਇੰਨੀ ਜ਼ਮੀਨ ਕਿਤੇ ਹੋਰ ਲੈ ਕੇ ਦਊ ਸਰਕਾਰ ਵੀ ਸਾਨੂੰ ਉਜਾੜ ਕੇ ਵਸਾਊਗੀ? ਸਿਰਫ ਇੱਕ ਟਰੀਟਮੈਂਟ ਨਾ ਚਲਾਉਣ ਕੰਨੀਓ ਘੱਟੋ ਘੱਟ ਸਾਡੇ ਪਿੰਡ ਦੀ ਜੇ ਬਾਹਲੀ ਨਹੀਂ 5000 ਬੱਚਿਆਂ ਸਮੇਤ ਗਿਣਤੀ ਹੋਊਗੀ। 5000 ਦਾ ਪਿੰਡ ਸਿਰਫ ਇਹ ਕਹਿੰਦੇ ਨੇ ਟਰੀਟਮੈਂਟ ਪਲਾਂਟ ਪਿੱਛੇ ਉੱਠ ਕੇ ਜਾਊਗਾ। ਇਹਦਾ ਤੇ ਇਹੀ ਹੱਲ ਹੋਊਗਾ ਫਿਰ ਤਾਂ ਪਿੰਡ ਛਡਾਉਣ ਵਾਲੀ ਗੱਲ ਹੋਊਗੀ ਸਾਡਾ। ਜੇ ਕਹਿੰਦੇ ਨੇ ਬੱਚੇ ਬਾਹਰ ਨੂੰ ਜਾ ਰਹੇ ਨੇ, ਬੱਚੇ ਬਾਹਰ ਕਾਹਤੇ ਨਾ ਜਾਣ? ਆਹ ਪ੍ਰੋਬਲਮਾਂ ਕਰਕੇ ਆਹ ਦੇ ਰਹੀ ਹੈ ਸਾਨੂੰ ਸਰਕਾਰ। ਇਹ ਇੱਕ ਸਰਕਾਰ ਨਹੀਂ ਕਹਿੰਦੇ ਆਪਾਂ, ਸਾਰੀਆਂ ਨੂੰ ਇਹ ਕਹਿੰਦੇ ਆ ਵੀ ਸਰਕਾਰਾਂ ਆਹ ਕੁਛ ਦੇ ਰਹੀਆਂ ਨੇ, ਲੋਕ ਇੱਥੇ ਰੁਕਣ ਕਾਹਦੇ ਵਾਸਤੇ? ਬਿਮਾਰ ਹੋਣ ਵਾਸਤੇ, ਬਿਮਾਰੀਆਂ ਇਕੱਠੀਆਂ ਕਰਨ ਵਾਸਤੇ। ਸਾਡੇ ਮੇਰੇ ਹੀ ਪਹਿਲਾਂ ਪਿਤਾ ਜੀ ਨੂੰ ਪਾਰਕਿੰਸਨ ਡਿਸੀਜ਼ ਆ, ਸਿਰਫ ਉਹਨੂੰ ਡਾਕਟਰ ਕਹਿੰਦੇ ਨੇ ਗੰਦੇ ਪਾਣੀ ਦੀ ਪ੍ਰੋਬਲਮ ਹੈ। ਉਹਨਾਂ ਦਾ ਇਲਾਜ ਵੀ ਕੋਈ ਨਹੀਂ, 5 ਸਾਲ ਪਹਿਲਾਂ ਜਵਾਬ ਦੇ ਦਿੱਤਾ ਸੀ ਜਿੱਦਣ ਟੈਸਟ ਹੋਏ ਸੀ। ਦਵਾਈਆਂ ਕਹਿੰਦੇ ਚੱਲਣਗੀਆਂ ਜਿੰਨਾ ਚਿਰ ਜਿਉਣਗੇ, ਪਰ ਰੁਕਣੀ ਨਹੀਂ ਇਹਨੇ, ਇਹ ਹਰ ਰੋਜ਼ ਵੱਧਦੀ ਜਾਂਦੀ ਆ। ਹੁਣ ਉਹਨਾਂ ਦੀ ਡਿੰਗ ਪੱਟਣੋਂ ਹਟ ਗਏ। ਇਹੀ ਜਿਹੀਆਂ ਆਹ ਕੁਛ ਆ ਸਾਡੇ ਕੋਲ, ਅਸੀਂ ਕੀ ਕਰ ਸਕਦੇ ਆ?
ਸਰਦਾਰ ਜੀ, ਲਾਸਟ ਤੁਹਾਨੂੰ ਇੱਕ ਪੁੱਛਣਾ ਚਾਹੁੰਦੇ ਹਾਂ, ਅਗਰ ਇਹਦਾ ਮਸਲੇ ਦਾ ਕੋਈ ਹੱਲ ਨਾ ਹੋਇਆ ਤਾਂ ਫਿਰ ਤੁਸੀਂ ਕੀ ਆਪਣਾ ਕਹਿਣਾ ਚਾਹੁੰਦੇ ਹੋ?
ਸਾਨੂੰ ਜੀ ਪ੍ਰਦਰਸ਼ਨ ਕਰਨੇ ਪੈਣਗੇ, ਰੋਡ ਜਾਮ ਕਰਾਂਗੇ ਕੁਛ ਤੱਕ ਸਾਡੀ ਸੁਣਵਾਈ। ਅਸਲ ਮੇ ਜਿਹੜੀ ਸਿੱਧੀ ਜਾਂ ਕੋਈ ਕਿਸੇ ਨੂੰ ਜਾ ਕੇ ਬੇਨਤੀ ਕਰਦਾ ਲਿਖਤੀ, ਉਹਨੂੰ ਤਾਂ ਸੁਣਦਾ ਹੀ ਕੋਈ ਨਹੀਂ। ਇਹ ਤਾਂ ਪ੍ਰਸ਼ਾਸਨ ਨੂੰ ਪਤਾ ਹੀ ਜਦ ਲੱਗਦਾ ਜਦ ਰੌਲਾ ਵੱਡੇ ਪੱਧਰ ਤੇ ਪੈਂਦਾ। ਸਾਨੂੰ ਇਹ ਚਾਹੁੰਦੇ ਨੇ ਵੀ ਅਸੀਂ ਸੜਕਾਂ ਤੇ ਆ ਜਾਈਏ ਹੁਣ, ਜਿੰਨਾ ਚਿਰ ਆਉਂਦੇ ਨਹੀਂ ਸੁਣਨੀ ਕਿਸੇ ਨੇ ਨਹੀਂ। ਹਾਂ, ਫਿਰ ਕਹਿੰਦੇ ਨੇ ਸਰਕਾਰ ਕਹਿੰਦੀ ਆ ਵੀ ਤੁਸੀਂ ਧਰਨੇ ਲਾਓ, ਫਿਰ ਜ਼ਰੂਰ ਹੱਲ ਕਰ ਲੈਂਦੇ ਨੇ, ਉਦੋਂ ਪਹਿਲਾਂ ਕੋਈ ਹੱਲ ਨਹੀਂ ਕਿਸੇ ਕੋਲ।
ਤੁਸੀਂ ਸਭ ਨੇ ਜਾਣਕਾਰੀ ਸਾਡੇ ਨਾਲ ਸ਼ੇਅਰ ਕੀਤੀ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਧੰਨਵਾਦ ਜੀ, ਤੁਸੀਂ ਸਾਡੇ ਪਿੰਡ 'ਚ ਆਏ, ਸਾਡੀ ਆਵਾਜ਼ ਜੇ ਪਹੁੰਚੇ ਕਿਸੇ ਦੇ ਕੰਨ ਤੱਕਰ, ਕਿਸੇ ਅਫਸਰ ਦੇ, ਕਿਸੇ ਪ੍ਰਸ਼ਾਸਨ ਦੇ, ਨਗਰ ਕੌਂਸਲ ਦੇ, ਸਰਕਾਰ ਦੇ, ਸਾਡਾ ਕੋਈ ਹੱਲ ਹੋ ਜਾਵੇ ਤਾਂ ਅਸੀਂ ਤੁਹਾਡਾ ਵੀ ਬਹੁਤ ਧੰਨਵਾਦ ਕਰਾਂਗੇ।